ਸਿੱਖ ਧਰਮ ਦਾ ਅਕੀਦਾ ਹੈ, ਰੋਜ਼ ਸਿੱਖ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਘਰ ਘਰ ਨਸ਼ਾ ਛਡਾਉਣ ਵਾਸਤੇ ਹਰ ਇੱਕ ਬੰਦਾ ਲੋਚਦਾ ਹੈ ਮੇਰਾ ਪੁੱਤ ਧੀ ਨਸ਼ਾ ਨਾ ਕਰੇ, ਪਰ ਸਰਬੱਤ ਦਾ ਭਲਾ ਵੀ ਸਾਰੇ ਪੰਜਾਬ ਚੋਂ ਨਸ਼ਾ ਮੁੱਕ ਜੇ, ਇਹ ਤਾਂ ਕੋਈ ਗੁਰੂ ਕਾ ਸਿੱਖ ਹੀ ਸੋਚ ਸਕਦਾ ਹੈ। ਇਸ ਕਰਕੇ ਬੀਬਾ ਜੀ ਨੇ ਜਿਹੜਾ ਉੱਦਮ ਕੀਤਾ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਬਹੁਤ ਵੱਡਾ ਉਪਰਾਲਾ ਹੈ ਇਸ ਬੱਚੀ ਦਾ। ਤੇ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਅੱਗੇ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੇਰੇ ਦਰ ਤੇ ਇਹ ਬੱਚੀ ਆ ਰਹੀ ਹੈ ਅਰਦਾਸ ਕਰਨ ਵਾਸਤੇ, ਕਿਰਪਾ ਕਰਕੇ ਇਹਦੀ ਅਰਦਾਸ ਮਨਜ਼ੂਰ ਕਰਿਓ। ਅੱਜ ਜਿਹੜਾ ਪੰਜਾਬ ਨਸ਼ਿਆਂ ਵਿੱਚ ਗਰਕ ਹੋ ਰਿਹਾ ਹੈ, ਇਹ ਪੰਜ ਦਰਿਆਵਾਂ ਦੀ ਧਰਤੀ ਸੀ, ਇਹ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਪਿਆ। ਕਿਰਪਾ ਕਰ ਸੱਚੇ ਪਾਤਸ਼ਾਹ, ਇਸ ਦਰਿਆ ਨੂੰ ਠੱਲ ਪਾ। ਇਸ ਬੱਚੀ ਦੀ ਮੁਹਿੰਮ ਦੇ ਵਿੱਚ ਸੱਚੇ ਪਾਤਸ਼ਾਹ ਅੰਗ ਸੰਗ ਹੋ ਕੇ ਸਹਾਇਤਾ ਕਰਿਓ। ਇਹ ਅਰਦਾਸ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਆਪਣਾ ਭਲਾ ਸਭ ਕਾਹੂ ਮੰਗਣਾ ਗੁਰਬਾਣੀ ਕਹਿੰਦੀ ਹੈ, ਪਰ ਇਹ ਸਰਬੱਤ ਦੇ ਭਲੇ ਵਾਸਤੇ ਬੇਟੀ ਤੁਰੀ ਹੈ ਤੇ ਸਤਿਗੁਰੂ ਜੀ ਕਿਰਪਾ ਕਰਨ ਦੇ ਵਿੱਚ ਸਫਲਤਾ ਬਖਸ਼ਣ, ਚੜ੍ਹਦੀ ਕਲਾ ਹੋਵੇ। ਜਿੱਥੇ ਜਿੱਥੇ ਵੀ ਜਾਣ, ਇਹਨਾਂ ਦਾ ਥਾਂ ਥਾਂ ਸੰਗਤਾਂ ਸਵਾਗਤ ਕਰਨ ਵਾਸਤੇ ਤਿਆਰ ਬੈਠੀਆਂ। ਰਸਤੇ ਵਿੱਚ ਚਾਹ ਦੇ ਲੰਗਰ ਹਨ, ਸੋ ਹੋਰ ਅਨੇਕ ਪ੍ਰਕਾਰ ਦੀ ਸੇਵਾ ਵਾਸਤੇ ਸੰਗਤਾਂ ਤਤਪਰ ਹਨ ਜਿੱਥੇ ਜਿੱਥੇ ਜਾਣਾ ਹੈ। ਮੈਂ ਇਉਂ ਵੀ ਬੇਨਤੀ ਕਰਾਂਗਾ ਸੰਗਤਾਂ ਨੂੰ, ਜਿੱਥੇ ਜਿੱਥੇ ਬੀਬਾ ਜੀ ਇਹ ਜਾਣ, ਨਾਲ ਇਹਨਾਂ ਦੇ ਹੋਰ ਭਾਈ ਰਸਤੇ ਵਿੱਚ ਰਲੋ। ਇਹ ਮੁਹਿੰਮ ਭਾਵੇਂ ਇੱਥੋਂ ਦਸ ਪੰਦਰਾਂ ਸੌ ਪ੍ਰਾਣੀਆਂ ਦੀ ਤੁਰ ਰਹੀ ਹੈ, ਉੱਥੋਂ ਤੱਕ ਜਾਂਦੀ ਹੈ ਹਜ਼ਾਰਾਂ ਦੀ ਗਿਣਤੀ ਵਿੱਚ ਹੋ ਜਾਏ, ਤਾਂ ਕਿ ਸਾਨੂੰ ਪਤਾ ਲੱਗੇ ਕਿ ਆਪਾਂ ਇਹਦਾ ਸਾਥ ਦੇ ਰਹੇ ਹਾਂ। ਤੇ ਜਿਹੜੇ ਭਾਈ ਜਾ ਸਕਦੇ ਆ ਨਾਲ, ਜਿਨ੍ਹਾਂ ਵਿੱਚ ਹਿੰਮਤ ਮਹਾਰਾਜ ਨੇ ਬਖਸ਼ੀ ਹੈ, ਉਹ ਨਾਲ ਜ਼ਰੂਰ ਤੁਰੋ। ਤੇ ਮੈਂ ਵਿਸ਼ਵਾਸ ਰੱਖਦਾ ਸਤਿਗੁਰਾਂ ਤੇ, ਜਦੋਂ ਕੋਈ ਮੁਹਿੰਮ ਵਿੱਢੀਏ, ਕੋਈ ਬਹੁਤੀ ਸੰਗਤ ਨਹੀਂ ਤੁਰਦੀ ਹੁੰਦੀ, ਇੱਕ ਅੱਧਾ ਹੀ ਆਗੂ ਹੁੰਦਾ ਹੈ, ਕਮਾਂਡਰ ਇੱਕ ਹੀ ਹੁੰਦਾ, ਫੌਜਾਂ ਤਾਂ ਮਗਰ ਜੁੜ ਜਾਂਦੀਆਂ, ਕਮਾਂਡ ਕਰਨ ਵਾਲਾ ਚਾਹੀਦਾ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ ਇਸ ਬੱਚੀ ਤੇ, ਇਹ ਕਮਾਂਡ ਕਰਨ ਵਾਸਤੇ ਤਿਆਰ ਹੋਈ ਹੈ। ਇੱਕ ਸਾਲ ਭਰ ਤਾਂ ਇਸ ਬੱਚੇ ਨੇ ਜੁੱਤੀ ਨਹੀਂ ਪਾਈ ਪੈਰ ਵਿੱਚ। ਬਾਰਾਂ ਦਸੰਬਰ ਤੋਂ ਪੈ ਨੰਗੇ ਪੈਰੀਂ ਸਿਆਲ ਵੀ ਲੰਘੇ, ਹਾੜ ਵੀ ਲੰਘੇ, ਅੱਜ ਪਹਿਲੇ ਦਿਨ ਅਜੇ ਤੱਕ ਜੁੱਤੀ ਨਹੀਂ ਪਾਈ। ਹੁਣ ਇੱਥੇ ਤੁਰਨ ਲੱਗਿਆ ਇਹਨੇ ਜੁੱਤੀ ਪਾਉਣੀ ਹੈ। ਤੁਰਨਾ ਤਾਂ ਸੀ ਇਹਨੇ ਪਹਿਲੀ ਦਸੰਬਰ ਨੂੰ ਤੇ ਉੱਥੇ ਜਾ ਕੇ ਜੁੱਤੀ ਪਾਉਣੀ ਸੀ। ਫਿਰ ਡਾਕਟਰਾਂ ਨੇ, ਸਿਆਣੇ ਬੰਦਿਆਂ ਨੇ ਰਾਏ ਦਿੱਤੀ ਕਿ ਪੈਰਾਂ 'ਚ ਕੋਈ ਨੁਕਸ ਪੈ ਸਕਦਾ ਹੈ, ਇਸ ਕਰਕੇ ਬਾਰਾਂ ਦਿਨ ਇਹ ਯਾਤਰਾ ਤਾਂ ਲੇਟ ਕੀਤੀ। ਅੱਜ ਇੱਥੋਂ ਜੁੱਤਾ ਪਾ ਕੇ ਤੁਰਨਗੇ। ਸਾਲ ਭਰ ਜੁੱਤੀ ਤੋਂ ਬਿਨਾਂ ਰਹਿਣਾ ਵੀ ਬੜਾ ਮੁਸ਼ਕਲ ਹੈ, ਪਰ ਇਹਨੇ ਬਹੁਤ ਵੱਡਾ ਤਜਰਬਾ ਕੀਤਾ ਹੈ। ਮਹਾਰਾਜ ਕਿਰਪਾ ਕਰਨਗੇ, ਚੜ੍ਹਦੀ ਕਲਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸੋ
ਨਿਹਾਲ।
ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਿ ਹੇ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਬਖਸ਼ੀ, ਮੇਰੇ ਪੰਜਾਬ ਨੂੰ ਇਸ ਅਲਾਮਤ ਤੋਂ ਨਿਜਾਤ ਬਖਸ਼ੀ ਤੇ ਅਸੀਂ ਸੁਪਨਾ ਦੇਖਣ ਜੋਗੇ ਹੋਈਏ ਸਭ ਤੋਂ ਪਹਿਲਾਂ, ਕਿਉਂਕਿ ਜੇ ਸੁਪਨਾ ਵੇਖਾਂਗੇ ਤਾਂ ਸੁਪਨੇ ਨੂੰ ਅਸੀਂ ਲੜ ਕੇ ਸਾਕਾਰ ਵੀ ਕਰਾਂਗੇ। ਬਹੁਤ ਭੈਣਾਂ ਨੇ ਆਪਦੇ ਭਰਾ ਗਵਾਏ ਨੇ, ਬਹੁਤ ਮਾਤਾਵਾਂ ਦੇ ਵੀਰ ਪੁੱਤ ਚਲੇ ਗਏ ਨੇ। ਮੈਨੂੰ ਇੱਥੇ ਵੀ ਮਾਤਾਵਾਂ ਮਿਲਦੀਆਂ ਨੇ ਤੇ ਦੁੱਖ ਦੇਖਿਆ ਨਹੀਂ ਜਾਂਦਾ, ਪਰ ਇਹ ਦੁੱਖ ਮੁੱਕੂਗਾ ਉਦੋਂ ਹੀ। ਅੱਜ ਮੇਰੇ ਭਰਾ ਦੀ ਬਾਰ੍ਹਵੀਂ ਬਰਸੀ ਹੈ। ਇਹ ਦੁੱਖ ਮੁੱਕੂਗਾ ਉਦੋਂ ਜਦੋਂ ਆਪਾਂ ਆਪਣੇ ਸੁਪਨੇ ਲੈਣੇ ਸ਼ੁਰੂ ਕਰਾਂਗੇ ਤੇ ਆਪਦੇ ਘਰੇ ਘਰ ਘਰ ਲੜਾਂਗੇ। ਔਰ ਸ਼ਾਂਤੀ ਸਬਰ ਨਾਲ ਇਹ ਲੰਬੀ ਲੜਾਈ ਹੈ, ਸੋਚ ਬਦਲਣੀ ਹੈ। ਸੋਚ ਬਦਲਾਂਗੇ, ਫਿਰ ਸੋਚ ਜਦੋਂ ਬਦਲੀ ਜਾਊਗੀ, ਫਿਰ ਬਦਲਾਅ ਦੀ ਸ਼ੁਰੂਆਤ ਹੋਊਗੀ। ਇਹ ਬਦਲਾਅ ਛੇਤੀ ਨਹੀਂ ਆਉਣਾ, ਇਹ ਆਪਾਂ ਨੂੰ ਆਪਸੀ ਪਿਆਰ ਭਾਈਚਾਰੇ ਦੇ ਨਾਲ ਆਪਦੇ ਪਰਿਵਾਰਕ ਸੰਬੰਧਾਂ ਨੂੰ ਮਿੱਠੜੇ ਕਰਕੇ ਹਰੇਕ ਦੇ ਨਾਲ ਖੜਨਾ ਪੈਣਾ ਤੇ ਹਰੇਕ ਦੀ ਪਰਵਾਹ ਕਰਨੀ ਪੈਣੀ ਹੈ। ਔਰ ਬਹੁਤ ਸਾਰੀਆਂ ਜਿਹੜੀਆਂ ਕੁਰੀਤੀਆਂ ਨੇ, ਮੈਂ ਉਹਦੇ ਵਿੱਚ ਇੱਕ ਫੋਨ ਵੀ ਲੈਂਦੀ ਆ, ਉਹਨਾਂ ਤੋਂ ਕਿਤੇ ਨਾ ਕਿਤੇ ਦੂਰ ਹੋ ਕੇ ਉਸ ਗੁਰੂ ਦੇ ਚਰਨਾਂ ਦੇ ਨਾਲ ਉਸ ਗੁਰੂ ਦੇ ਲੜ ਵੀ ਲੱਗਣਾ ਪੈਣਾ, ਕਿਉਂਕਿ ਉਹਦੀ ਰਜ਼ਾ ਬਿਨਾਂ ਪੱਤਾ ਵੀ ਨਹੀਂ ਹਿਲਦਾ ਹੈਗਾ। ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਚਰਨਾਂ, ਉਹਨਾਂ ਦੀ ਮਿਹਰ ਸਦਕਾ ਅੱਜ ਇਹ Vasda Rahe Punjab ਪੈਦਲ ਯਾਤਰਾ ਜਿਹੜੀ ਹੈ, ਮੈਂ ਤਾਂ ਐਡੀ ਸੀ ਨਹੀਂ, ਮੈਂ ਤਾਂ ਇੱਕ ਨਿਮਾਣੀ ਜਿਹੀ ਸਿੱਖ ਹਾਂ, ਇੱਕ ਨਿਮਾਣੀ ਜਿਹੀ ਧੀ ਆ ਆਪਦੀ ਮਾਂ ਦੀ, ਆਪਦੇ ਭਰਾ ਦੀ ਭੈਣ ਆ, ਜਿਹੜੀ ਕਿ ਇਹ ਸੋਚਦੀ ਹੈ ਕਿ ਲੜਨਾ ਚਾਹੀਦਾ ਹੈ, ਉਹਨਾਂ ਭੈਣਾਂ ਲਈ ਲੜਨਾ ਚਾਹੀਦਾ ਜਿਨ੍ਹਾਂ ਨੇ ਵੀਰ ਗਵਾ ਲਏ ਤੇ ਉਹਨਾਂ ਲਈ ਲੜਨਾ ਚਾਹੀਦਾ ਜਿਨ੍ਹਾਂ ਦੇ ਵੀਰ ਨਾ ਦੁਨੀਆ ਤੋਂ ਰੁਖਸਤ ਹੋਣ। ਤੇ ਉਹ ਭੈਣ, ਉਹ ਧੀ, ਉਹ ਬੇਟੀ ਅੱਜ ਬਠਿੰਡੇ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਹਰਮੰਦਰ ਸਾਹਿਬ ਅਰਦਾਸ ਕਰਨ ਚੱਲੀ ਹੈ ਕਿ ਸੱਚੇ ਪਾਤਸ਼ਾਹ ਮੇਰੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ, ਮੇਰਾ ਪੰਜਾਬ ਹੱਸਦਾ ਵਸਦਾ ਰਵੇ। ਇੱਥੇ ਜਿਹੜੀ ਆਹ ਨਸ਼ੇ ਦੀ ਅਲਾਮਤ ਆਈ ਹੈ, ਇਹ ਤੋਂ ਹਰ ਬੰਦਾ ਆਪਦੇ ਘਰ ਘਰ ਲੜ ਸਕੇ ਤੇ ਅਸੀਂ ਨਸ਼ੇ ਦਾ ਸੁਪਨਾ ਲਈਏ ਤੇ ਫਿਰ ਅਗਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਤੋਂ ਨਸ਼ਾ ਮੁਕਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।